ਮੇਰੇ ਹਸਬੰਦ ਦੀ ਡੈਥ 2023 21 ਜਨਵਰੀ 2023 ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ 2019 ਤੋਂ ਆਇਆ ਸੀ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਆ ਗਿਆ ਤੇ ਅਸੀਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਬਾਪਾ ਨੂੰ ਵੀ ਤੇ ਉਹਨਾਂ ਨੂੰ ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ 2021 ਚ ਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ ਤੇ ਉੱਥੇ ਰਿਆ ਆ ਕੇ ਆਂਦੇ ਉੱਥੇ ਰਿਆ 3 ਮਹੀਨੇ 3 ਮਹੀਨੇ ਆ ਕੇ ਇਹਨੇ ਫਿਰ ਆ ਇਹ ਨਾਲ ਦੀ ਡੈਥ ਤੋਂ ਐਨ ਹੋਫ ਫਿਰ ਤੈਜ ਤੇ ਐਨਫੇ ਨਸ਼ੇ ਸ਼ੁਰੂ ਕਰ ਦਿੱਤੇ ਤੇ ਨਸ਼ਾ ਸ਼ੁਰੂ ਕਰ ਦਿੱਤੇ ਤੇ ਫਿਰ ਕੋਈ ਹਰਕਤਾਂ ਸਮਾਨ ਤੋੜਨਾ ਗਾਲਾਂ ਕੱਢਣੀਆਂ ਇਹ ਵੋ ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਮੈਨੂੰ ਫਿਰ ਇੱਕ ਵਾਰੀ ਦਾ ਨਸ਼ਾ ਛੁਡਾ ਲਈਏ ਤੈਨੂੰ ਸੈਂਟਰ ਭੇਜ ਦਈਏ ਉੱਥੇ ਭੇਜਿਆ ਉੱਥੋਂ ਆ ਆ ਗਿਆ ਫਿਰ ਮੈਨੂੰ ਦਾਖਲ ਕਰਾਇਆ ਇੱਥੇ ਪਾਟਿਆ ਨਰਸਿੰਗ ਪਾਟਿਆ ਨਿਊ ਸੈਟ ਸਾਈਕੀਟਰੀ ਇਹ 2023 ਦੀ 2023 ਜੂਨ ਦੀ ਨਾਲ 2023 ਅਕਤੂਬਰ ਦੀ ਉੱਥੇ 7 ਦਿਨ ਰਿਹਾ ਫਿਰ ਘਰ ਆ ਕੇ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੱਢ ਦਿੱਤੀਆਂ ਇਹਨੂੰ ਦਵਾਈਆਂ ਠੀਕ ਰਿਹਾ ਜਦੋਂ 2005 ਚੜਿਆ ਤੇ ਇਹਨੇ ਹੌਲੀ-ਹੌਲੀ ਨਾ ਮਤਲਬ ਯੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ ਮੈਂ ਕਿਹਾ ਰਾਜੇ ਤੂੰ ਕਿਉਂ ਐਸਾ ਬੇਟਾ ਬੋਲਣਾ ਸਵਾ ਸਾਲ ਤੂੰ ਬਾੜਾ ਠੀਕ ਰਿਹਾ ਨਹੀਂ ਮਮਾ ਮੇਰੀ ਐਸਾ ਹੀ ਆਉਂਦਾ ਫਿਰ ਮੈਂ ਕਿਹਾ ਅੱਛਾ ਬਸ ਫਰਵਰੀ ਤੋਂ ਜੂ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਮੈਨੂੰ ਮੈਨੂੰ ਆਪਣਾ ਇਹਨੇ ਇਹਨਾਂ ਟੌਰਚਰ ਕਰਨਾ ਦਿਨ ਚੜਨਾ 4-5 ਵਜੇ ਮੈਨੂੰ ਉਠ ਉਠ ਮੇਰੇ ਸਾਹਮਣੇ ਕੁਰਸੀ ਬਾਈ ਉਹਨ ਵਿਸੋਥੇ ਬੈਹੀ ਜਾਂਦਾ ਸੀ ਤੇ ਆਪਣਾ ਟੌਰਚਰ ਗਾਲਾਂ ਗੰਧੀਆਂ ਗੱਲੀਆਂ ਕੱਢਣੀਆਂ ਮੈਨੂੰ ਇੰਨੀਆਂ ਤੇ ਗੰਧੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਤੇ ਫਿਰ ਮੈਂ ਕਹਿੰਦਾ ਚਲੋ ਕੋਈ ਗੱਲ ਨਹੀਂ ਮੈਂ ਉਸਦੇ ਕੋਲ ਨੱਕ ਡਰ ਕੇ ਜਿਸ ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ ਕਿਸੇ ਦਾ ਫਿਰ ਮੈਂ ਉਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਮ ਲੱਗਦਾ ਸੀ ਮੈਂ ਮਾਰੀ ਜਾਣਾ ਫਿਰ ਮੈਂ ਡਾਕਟਰ ਇੱਥੇ ਹੋਗਾ ਨਿਊਰੋਲੋਜਿਸਟ ਡਾਕਟਰ ਡਾਕਟਰ ਮੈਨੂੰ ਨਾ ਪੁੱਲਾ ਮੈਡੀਕਲ ਹਸਪੀਟਲ ਦੇ ਸਾਹਮਣੇ ਡਾਕਟਰ ਵੀਕਾਸ ਸ਼ਰਮਾ ਉਹਨੂੰ ਦਿਖਾਇਆ ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਗਤਨ ਸਿੰਘ ਚੌਕ ਡੱਪਾਟਿਆ ਹਸਪੀਟਲ ਦਾ ਹਾਂ ਮੈਨੂੰ ਸਪੈਸ਼ਲਿਸਟਾਂ ਉਹਨਾਂ ਨੂੰ ਦਿਖਾਇਆ ਤੇ ਉਹ ਕੰਦੇ ਉਹਨਾਂ ਨੇ ਮੇਰੀ ECG ਵੀ ਕੀਤੀ ਉਹ ਵੀ ਕੀਤੀ ਕੰਦੇ ਆਂਟੀ ਸੋਚਿਆ ਨਾ ਕਰੋ ਦਮਾਤ ਦਾ ਪ੍ਰੈਸ਼ਰ ਹੈਗਾ ਤੁਹਾਡਾ ਫਿਰ ਮੈਂ ਠੀਕ ਨਹੀਂ ਹੋਈ ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ ਮੈਂ ਜ਼ਿੰਦਗੀ ਚ ਕਦੀ ਇੱਕ ਦਵਾਈ ਨਹੀਂ ਸਖਾਧੀ ਐਨੇ ਐਨੇ ਮੈਨੂੰ ਟੌਰਚਰ ਐਨੀਆਂ ਨੀਆਂ ਗੰਦੀਆਂ ਗਾਲਾਂ ਰੋਜ਼ ਥੁੱਕਾਂ ਪਾਣੀਆਂ ਡੁੱਬ ਮਾਰ ਐਚ ਸ਼ਰੂਪ ਨਾ ਕਾ ਡੁੱਬ ਮਾਰਿਆ ਰੇ ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਯਾ ਡਰ ਡਰ ਕੇ ਦੇ ਕੋਲ ਜੇ ਮੇਰੇ ਘਰ ਕੋਈ ਮੇਰੇ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ ਮੇਰੇ ਤੇ ਕਿਉਂ ਮੇਰੀ ਨੂੰ ਮੇਰਾ ਕੋਈ ਨਹੀਂ ਆਂਦਾ ਸਿਰਫ ਰਗ ਆਇਆ ਇੱਕ ਦੋ ਵਾਰੀ ਗਾਲਾਂ ਉਹਨੂੰ ਵੀ ਕਹਿਣਾ ਹੈਲੋ ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਹੀਆਂ ਕਰ ਉਹਨੂੰ ਗਾਲਾਂ ਕੱਢ ਕੱਢ ਕੇ ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਹੀਆਂ ਗਾਲਾਂ ਹੁਣ ਕਿਉਂ ਨਹੀਂ ਤੂੰ ਆ ਰਿਹਾ ਆ ਬਚਾਉ ਨਾ ਆਪਣੇ ਮਾਂ ਨੂੰ ਤੇ ਮੈਂ ਕਹਿੰਨਾ ਰਗੂ ਨਾ ਹੀ ਐ ਬੜਾ ਤਾਕਤਵਰ ਐ ਵੀ ਤੇਰੀਆਂ ਲਕੰਦਾ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੰਡ ਦੇ ਦਮਾਂਗਾ ਬਤਾਦਾ ਕੌਣ ਸੀ ਇਹਦਾ ਮੇਰਾ ਛੋਟਾ ਬੇਟਾ ਚੰਡੀਗੜ੍ਹ ਦਾ ਹੈ ਫਿਰ ਮੈਂ ਇੰਨਾ ਹੀ ਪਰੇਸ਼ਾਨ ਹੋ ਗਏ ਮੈਂਨੇ ਦੁਖੀ ਹੋ ਗਈ ਮੈਨੂੰ ਮੈਨੂੰ ਲੱਗੇ ਕਿ ਮੈਂ ਮਾਰੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ ਫਿਰ ਇਹਨੇ ਰੋਜ਼ ਫੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਣੀਆਂ ਚੱਲ ਚੱਲ ਉੱਠ ਉੱਠ ਤੂੰ ਐ ਸਾਈਨ ਕਰਨਾ ਕਿ ਨਹੀਂ ਕਰਨਾ ਮੈਨਾਂ ਮੂੰਹ ਦੇਖਣਾ ਮੈਂ ਕਹਿੰਨਾਂ ਨੇ ਐਨੇ ਚੁੱਕ ਗਏ ਸਿੜੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ ਤਿੰਨਾਂ ਕਮਰਿਆਂ ਦੀਆਂ ਮਾਤਾ ਜੀ ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਕੋਲ ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਭਾਈ ਉਹਦੇ ਚੋਂ ਪੈਸਾ ਲੈਣਾ ਹੈ ਬੈਂਕ ਚੋਂ ਪੈਸਾ ਲੈਣਾ ਕਿੰਨੇ ਚੈੱਕ ਤੇ ਤੁਸੀਂ ਸਾਈਨ ਕੀਤੇ ਆ ਵੀਰੇ ਇਹਦੇ 'ਚ 4-5 ਚੈੱਕ ਤੇ ਹੋਣਗੇ ਲੋਟਰ ਕਿੰਨੀ ਕੀ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀਏ ਰਾਜੇ ਜੀ ਉਹ ਮੇਰਾ ਖਿਆਲਾ ਉਸ ਤਰ੍ਹਾਂ ਤੇ ਇਹ ਕਾਫੀ ਲੈ ਲੈ ਕੇ ਜਾ ਚੁੱਕਾ ਹੁਣ ਮੈਨੂੰ ਪਾਪਾ ਦੇ ਹੁੰਦੇ ਵੀ ਲਿੱਤੀ ਪਾਪਾ ਤੇ ਬਾਅਦ ਤੋਂ ਵੀ ਲਿੱਤੀ ਜਾਂਨੇ ਤੇ ਮੈਂ ਕਿਹਾ ਹੁਣਾ ਛੋਟੇ ਦਾ ਵੀ ਤੇ ਵਿੱਚ ਹਿੱਸਾ ਦਾ ਪਹਿਲੇ ਉਹਨੂੰ ਵੀ ਤਾਂ ਦੇ ਦਈਏ ਨਾ ਤੂੰ ਸਾਈਨ ਕਰਾਨਾ ਜੋ ਵੀ ਆ ਜੜੀ ਵੀ ਤੂੰ ਲੈਣਾ ਚੀਜ਼ ਉਹ ਛੋਟੇ ਨੂੰ ਵੀ ਤਾਂ ਦੇਣੀ ਆ ਨਾ ਉਹਨੇ ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜਪ ਕਰ ਲਵਾ ਤੇ ਮੈਂ ਕਿਹਾ ਸਨ ਜਿਹੜਾ ਮੈਨੂੰ ਡਰਾ ਡਰਾ ਕੇ ਤਮਕਾ ਤਮਕਾ ਕੇ ਇਹ ਕੰਮ ਕਰਨਾ ਤੂੰ ਤੇ ਮੇਰੀ ਸ਼ਕਲ ਦੇਖਣੀ ਹੈ ਇਹਦੀ ਅੱਖਾਂ ਦੇਖਣੀ ਹੈ ਮੈਂ ਕਹਿੰਨਾ ਹਾਂ ਹਾਂ ਕਰਨਾ ਜੇ ਨਾ ਕਰਦੀ ਸੇ ਚੁੱਪ ਚੁੱਕੇ ਚੀਜ਼ਾਂ ਟੇਬਲ ਦੀਆਂ ਡਾਈਨਿੰਗ ਟੇਬਲ ਦੀਆਂ ਮੇਰੀਆਂ ਕੁਰਸੀਆਂ ਕੀ ਸ਼ੀਸ਼ੇ ਕੀ ਸ਼ੀਸ਼ੇ ਦੀਆਂ ਟੇਬਲਾਂ ਕੀ ਫ੍ਰਿਜ ਕੀ ਨੇ ਸਾਰਾ ਕੁਝ ਪੰਛ ਸੁੱਟ ਸਟਿਆ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਕੋਈ ਸ਼ਿਕਾਇਤ ਦਿੱਤੀ ਹੈ ਇਸ ਮਾਮਲੇ ਦੇ ਵਿੱਚ ਹਾਂਜੀ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਹੈ ਆਪਣੇ ਬੇਟੇ ਦੇ ਉੱਪਰ ਨਹੀਂ ਮੈਂ ਅਪਰੋਚ ਅਪਰੋਚ ਵੀ ਐਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਔਰ ਤੇ ਆਰਬੀ ਸਟੇਟ ਉਥੋਂ ਮੈਂ ਆਈਆਂ 20 ਤਰੀਕ ਨੂੰ 16 ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਵੈ ਨਾ ਚੌਕੀ ਉਥੇ ਦਿੱਤੀ ਸੀ ਕਿਸੇ ਪੁਲਿਸ ਵਾਲੇ ਨੇ ਸਾਡਾ ਸਾਥ ਨਹੀਂ ਦਿੱਤਾ ਦੋ ਆਏ ਸੀ ਉਸੇ ਵੱਲੇ ਚਲੇ ਗਏ ਵਾਪਸ ਇਹ ਐ ਤੇ ਇਹਨਾਂ ਦੇ ਘਰ ਦਾ ਮਾਮਲਾ ਹੈ ਅਸੀਂ ਕੀ ਕਰਨਾ ਚਲੋ ਅਸੀਂ ਚੱਲੀਏ ਸਾਡੀ ਕੋਈ ਸੁਣਵਾਈ ਨਹੀਂ ਹਾਂਜੀ ਮੈਂਟਲੀ ਡਿਸਟਰਬ ਹੈ ਜੀ ਹਾਂਜੀ ਮੈਂਟਲੀ ਡਿਸਟਰਬ ਹੈ ਨਹੀਂ ਬਸ ਸਰ ਇਹਦੀਆਂ ਦਵਾਈਆਂ ਦੁਵੀਆਂ ਚੱਲੀਆਂ ਵਿੱਚ ਮੈਂਟਲੀ ਥੋੜਾ ਡਿਸਟਰਬ ਹੋਏਗਾ ਹੀ ਥੋੜਾ ਬੋਤਾ ਹੈ ਨਾ ਬੰਦਾ ਮਤਲਬ ਨਹੀਂ ਕਰ ਸਕਦਾ ਮੈਂਟਲ ਡਿਸਟਰਬ ਇਹਦੀਆਂ ਦਵਾਈਆਂ ਜੋ ਚੱਲੀਆਂ ਨਸ਼ੇ ਦੀਆਂ ਜਦੋਂ ਇਹਨੂੰ ਪਟਿਆ ਹਸਪੀਟਲ ਦਿਖਾਇਆ ਤੇ ਉਸ ਹਾਲ ਪਰ ਦਵਾਈਆਂ ਚੱਲੀਆਂ ਨਹੀਂ ਫਿਰ ਕੁਝ ਤਾਂ ਫੈਕਟਰ ਆਉਂਦਾ ਹੀ ਆ ਨਾ ਮਾਤਾ ਰਾਣੀ ਦਾ ਬਸ ਕਾਂ ਜੈ ਮਾਤਾ ਦੀ ਬਸ ਜੈ ਮਾਤਾ ਦੀ ਕਬੋ ਜ ਸਾਡੇ ਕਮਰੇ ਚ ਨਾਲ ਦੀ ਵੀ ਆ ਉਹ ਵੀ ਤੋੜ ਛੱਡਿਆ ਅਸੀਂ ਫੋਨ ਵੀ ਨਹੀਂ ਦੋਨੋਂ ਰਾਣੀ ਛਾਣੀਆਂ ਉਹ ਧੂਬ ਕੇ ਕਿਆ ਬੈਠੇ ਰਹਿਨੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ ਸ਼ਾਮ ਨੂੰ ਇੰਨਾ ਹਜੂਮ ਲੱਗ ਜਾਂਦਾ ਜਿਹਾ ਸਭ ਧਰਮਸ਼ਾਲਾ ਹੁੰਦੀ ਆ ਮੇਰਾ ਘਰ ਤਾਰ ਤਾਰ ਨਹੀਂ ਰਿਹਾ ਸਭ ਕੁਝ ਉਥੇ 100 150 ਬੰਦਾ ਕੋਈ ਲੌਬੀ ਚ ਬੈਠਾ ਹੋਆ ਕੋਈ ਮੇਰੇ ਡਰਾਈੰਗ ਰੂਮ ਚ ਬੈਠਾ ਹੋਆ ਕੋਈ ਕਿਤੇ ਅਸੀਂ ਦੋਨੋਂ ਦਾ ਇੱਕ ਕਮਰੇ ਚ ਦੁਬਕੇ ਬੈਠੇ ਰਹਨੇ ਆ ਮੋਬਾਈਲ ਵੀ ਨਹੀਂ ਜਲਾਣਾ ਤੋ ਨਿਊਜ਼ ਵੀ ਨਹੀਂ ਦੇਖਣੀ ਮੇਰੇ ਜੈ ਮਾਤਾ ਦਾ ਗਰੁੱਪ ਦੇਖੋ ਤੇ ਐਨੇ ਉਹਨਾਂ ਦੇ ਵੱਡੇ ਮੇਰੇ ਜਠਾਨੀ ਆ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਐਨੇ ਗਾਲਾਂ ਗੱਡੀਆਂ ਉਹਨਾਂ ਦੇ ਵੀ ਮੂੰਹ ਤੇ ਵੀ ਥੁੱਪਾਂ ਪਾਈਆਂ ਉਹ ਕਹਿੰਦੇ ਸੀ ਜੇ ਮਾਤਾ ਦੀ ਬੋਲੋ ਤੂੰ ਸੇ ਤੁਹਾਡੇ ਜਿਹੜੇ ਗੁਰੂ ਹੈਗੇ ਉਹਨਾਂ ਨੂੰ ਬਾਲਾ ਬੁਲਾ ਕੱਢਿਆ ਇਹਨਾਂ ਨੇ ਉਹਨਾਂ ਦੇ ਜਿਵੇਂ ਕਰਦੇ ਵਿੱਚ ਸਮਾਨ ਦੀ ਤੌਰ ਤੌਰ ਪਰ ਕੀਤੀ ਤੁਹਾਡੇ ਨਾਲ ਵੀ ਕਦੀ ਕੁੱਟੀਆਂ ਪਈ ਮੈਂ ਫੁੱਟ ਮਾਰਦਾ ਸੀਗਾ ਇਸ ਤਰ੍ਹਾਂ ਕਿ ਬਈ ਉਠ ਉਠ ਸਵੇਰੇ ਉਠ ਤੇ ਮੁੱਕਾ ਮਾਰਿਆ ਇੱਕ ਵਾਰੀ ਮੈਂ ਕਿਹਾ ਤੇ ਮੈਂ ਚੱਲੀਆਂ ਦਿਖਾਣ ਮੇਰੇ ਨੀਲ ਪੈ ਗਿਆ ਮਤਲਬ ਮੇਰੇ ਬਾਹ ਮਰਦ ਕੰਦਾ ਜਾ ਜਾ ਸਾਰੀ ਪੁਲਿਸ ਮੇਰੇ ਮਗਰੀਦੀ ਹੋਈ ਆ ਮੈਂ ਮਤਲਬ ਉਹ ਕਹਿੰਦਾ ਸੀ ਮਤਲਬ ਧਕੇ ਨਾਲ ਪਾਵਰ ਟਰਨੀ ਸਾਈਟ ਤੇ ਨਹੀਂ ਨਹੀਂ ਭਾਜੀ ਮੈਂ ਜੇ ਤੇ ਆਦਮੀ ਦੀ ਡੈਥ ਹੋਈ ਮੈਂ ਤਾਂ ਆਪਣੇ ਆਪ ਹੀ ਨਹੀਂ ਸੀ ਜੀ ਮੈਨੂੰ ਇਹ ਦੋ ਪੈ ਲੈਣਾ ਕੋਲ ਮੇਰੀ ਪਾਵਰ ਆਫ ਟਰਨੀ ਸੀ ਮੇਰੇ ਹਸਬੰਡ ਦੇ ਨਾਮ ਤੇ ਕਿਉਂਕਿ ਬੱਚੇ ਚੰਡੀਗੜ੍ਹ ਜਾਂਦੇ ਸੀ ਉਹ ਕਹਿੰਦੇ ਸੀ ਮੈਂ ਕੋਈ ਵੀ ਜਗਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਇਹ ਲਾ ਲੰਦੇ ਸੀ ਆਪਣੇ ਸੇ ਐਸੇ ਨਾ ਦੋਨਾਂ ਬੱਚਿਆਂ ਨੇ ਨਾ ਫਰਵਰੀ ਵਿੱਚ ਨਾ ਫਰਵਰੀ ਵਿੱਚ ਮੇਰੇ ਛੋਟੇ ਬੇਟੇ ਤੇ ਵੱਡੇ ਨੇ ਬਟੇ ਨੇ ਕਿਆ ਪਹਿਲੇ ਪਾਪਾ ਦੇ ਨਾਂ ਸੀ ਹੁਣ ਮੰਮੀ ਦੇ ਨਾਂ ਕਰ ਦਈਏ ਤੇ ਚਲੋ ਕਰ ਦਿੱਤੀ ਮੈਂ ਤਾਂ ਆਪਣੇ ਆਪ ਚ ਨੇ ਸਿਆਪੇ ਮੈਨੂੰ ਕੋਰਟ ਚ ਲੈ ਕੇ ਗਏ ਆਪੇ ਮੇਰੇ ਕੋਲ ਆਪੇ ਨੰਨਾਂ ਨੇ ਸਾਈਨ ਕੀਤੇ ਸਭ ਕੁ ਛਾਪੇ ਕੀਤਾ ਮੈਂ ਤਾਂ ਕੁਛ ਐਨਾ ਕੁ ਜ਼ਬਰਦਸਤੀ ਨਹੀਂ ਕਰਾਇਆ ਅੱਛਾ ਜੀ ਇਹ ਢੇੜ ਜਗ੍ਹਾ ਇਹ ਰਹਿ ਰਿਹਾ ਹੈ ਉਹ ਤੁਹਾਡੇ ਨਾਮ ਤੇ ਆ ਉਹ ਚਾਰਾਂ ਦੇ ਨਾਮ ਤੇ ਸਭ ਅੱਛਾ ਤੁਹਾਨੂੰ ਜੀ ਲੱਗਦਾ ਕਿ ਇਹ ਕਦਾ ਰੁਪਈਆ ਨੇ ਦਿਨਾਂ ਚ ਚੇਂਜ ਹੋ ਗਿਆ ਇਹਦਾ ਕਾਰਨ ਕੀ ਹੈ? ਕਿਆ ਉਹ ਸਰ ਉਹ ਇਹ ਹੋਈ ਗੰਦਨੰਦਾ ਮੇਰੇ ਗੁਰੂ ਜੀ ਦਾ ਫਰਮਾਨ ਹੈ ਜੈ ਮਾਤਾ ਦੀ ਮੇਰੇ ਗੁਰੂ ਜੀ ਕਾ ਇਹ ਕਹਤੇ ਹੈ ਮੇਰੇ ਗੁਰੂ ਜੀ ਉਹ ਕਹਤੇ ਹੈ ਗੁਰੂ ਜੀ ਕੋਣ ਆ ਸੰਦੇ ਅਰੇ ਹਾਂ ਕਦੀ ਹਮਨੇ ਮਿਲੇ ਹਮ ਤਾਂ ਕਹਤੇ ਸੰਬਖਾ ਗੰਦਲ ਹੈ ਉਹਨਾਂ ਨੇ ਤਾਂ ਮੇਰੇ ਇੱਕ ਕਟਣਾ ਨਾ ਮੇਰੇ ਬਰਥਡੇ ਦਾ ਮੇਰਾ ਕੇਕ ਕਟਣਾ ਨਾ ਮੇਰੇ ਗੁਰੂ ਜੀ ਨੇ ਮੈਨੂੰ ਤੇ ਦੇਖੋ ਜੀ ਮੈਂ ਇੱਕ ਮਾਤਾ ਜੀ ਕਿੰਨਾ 4 ਦਸੰਬਰ ਨੂੰ ਮੇਰੇ ਗੁਰੂ ਜੀ ਆਰੇ 4 ਦਸੰਬਰ ਨੂੰ 5:00 5:00 ਦੇ 4 ਦਸੰਬਰ ਦਾ 5:00 ਮਨ ਪਾਟੇ ਹਾਂ ਹਾਂ ਜੀ ਹਾਂ ਜੀ ਇਹ ਦੂਜੀ ਕਿਤੇ ਆਪਣੇ ਆਪ ਨੂੰ ਤਾਂ ਨਹੀਂ ਕੋ ਹੁੰਦਾ ਏ ਨਹੀਂ ਬਸ ਐ ਹੋਈ ਕਹਿੰਦਾ ਰਹਿੰਦਾ ਮੇਰੇ ਕੋਲ ਬੈਂਕ ਦਾ ਕਨੈਕਸ਼ਨ ਕੀ ਹੈ ਜੀ ਅਮਰੀਕਾ ਦਾ ਅਮਰੀਕਾ ਨਹੀਂ ਗਿਆ ਅਮਰੀਕਾ ਤੇ ਅਜੇ ਤੱਕ ਨਹੀਂ ਕਦੀ ਗਿਆ ਮੇਰੇ ਨੇ ਐਡਰੈਸ ਦਿੱਤਾ ਹੈ ਆਪਣੇ ਕਾਡਾਂ ਦੇ ਉੱਪਰ ਕੀ ਪਤਾ ਸਾਨੂੰ ਜੀ ਮੈਂ ਤੇ ਨਾ ਕੋਈ ਕੀ ਪਤਾ ਗੰਦਾ ਮੈਨੂੰ ਗੁਰੂ ਗ੍ਰੰਥੀ ਮਿਲ ਜਾਣੀ ਹੈ ਮੈਨੂੰ ਕੋਈ ਇਹਨੇ ਬਿਟਕੋਇਨਾਂ ਕੋਈ ਨਹੀਂ ਇਹਦੀ ਮੈਨੂੰ ਲੱਗਦਾ ਈ ਮੈਜਿਨੇਸ਼ਨ ਹੈ ਮਾਤਾ ਜੀ ਜਿਹੜੀ ਜੀਐਮਟੀ ਦੀ ਨਹੀਂ ਗੱਲ ਇਹਦੇ ਰੈਗੂਲੇਸ਼ਨ ਦਾ ਮਤਲਬ ਹੈ ਦਿਮਾਗ ਦੇ ਆਪਣੇ ਵਿਚਾਰ ਹੈ ਨਾ ਅੱਛਾ ਕਹਾਣੀ ਕਿਉਂਕਿ ਹਰ ਵੀ ਬਿਟਕੋਇਨ ਦੀ ਗੱਲ ਸਰ ਮੈਨੂੰ ਕੁਝ ਨਹੀਂ ਪਤਾ ਬਿਟਕੋਇਨ ਹੁੰਦੀ ਕੀ ਹੈ ਤੁਹਾਡੇ ਹਸਬੰਦ ਨੇ ਬਿਟਕੋਇਨ ਦੇ ਖਰੀਦੇ ਸੀ ਕਿਤੇ ਪਤੀ ਵੀ ਨਹੀਂ ਕੱਤੀ ਵੀ ਨਹੀਂ ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਝ ਕਰਾਂ ਉਹਨਾਂ ਨੇ ਕਦੀ ਨਹੀਂ ਪੁੱਛਿਆ ਉਹਨਾਂ ਦੀ ਪ੍ਰ ਪੰਜ ਮੈਰਿਡ ਹੈ ਵਾਈਫ ਵੀ ਆਦੀ ਚਲੀ ਗਈ ਦੀ ਆ ਇਹਦਾ ਵਿਆਹ ਹੋਇਆ ਸੀ 2010 ਵਿੱਚ ਇੱਕ ਕੋਈ ਬੇਟੀ ਹੈਗੀ ਹੈ ਇੱਕ ਬੇਟੀ ਗਿਆ ਜੁਣਕੇ ਜਿੱਦਾਂ ਕਿ ਲੋਕਾਂ ਨੂੰ ਸ਼ਰਾਪ ਦੇਂਦਾ ਰਹਿੰਦੇ ਕਿ ਮੈਂ ਤਾਂ ਸ਼ਰਾਪ ਦੇਣਾ ਤੁਹਾਡੇ ਘਰ ਬੇਟੀ ਹੋਵੇ ਇਹ ਹੁਣੇ ਉਹਦੇ ਥੋੜੇ ਦਿਨ ਪਹਿਲੇ ਹੀ ਹੁਣੇ ਮੇਰੇ ਕੋਲ ਹੈਗੀ ਹੈ ਪ੍ਰੂਫ ਹੈ ਮੇਰੇ ਕੋਲ ਉਹ ਕਹਿੰਦਾ ਵੇ ਕਿ ਮੈਂ ਆਪਣੀ ਬੇਟੀ ਦੇ ਟੁਪਰੇ ਟੁਪੜੇ ਕਰ ਦਿੱਤੇ ਸੀ ਛੋਟੇ ਛੋਟੇ ਟੁਕੜੇ ਜੇ ਇੰਜ ਕਹਿੰਦਾ ਵੇ ਮੇਰੇ ਕੋਲ ਪੂਰਾ ਪ੍ਰੂਫ ਹੈ ਗਾਇ ਚੀਜ਼ਾਂ ਹਾਂਜੀ ਹਾਂਜੀ ਕਿ ਇਹਦੇ ਕੋਲ ਆਪ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਦੇ ਅਰੇ ਨਹੀਂ ਐਸ ਤਰ੍ਹਾਂ ਨਹੀਂ ਐਸ ਤਰ੍ਹਾਂ ਨਹੀਂ ਆ ਬੇਟੀ ਹੈਗੀ ਹੈ 10 ਸਾਲ ਦੀ ਹੈ 22 ਛੱਡ ਕੇ ਗਈ ਕਾਰ ਬਾਈਫ ਛੱਡ ਬਸ ਉਹਦੇ ਨਾਲ ਵੀ ਐਸਾ ਹੀ ਸੀ ਉਹਦੇ ਨੇ ਸਾਰਾ ਕੁਝ ਖਾ ਪੀ ਗਿਆ ਉਹਦਾ ਵੀ ਸਾਰੇ ਬੜੇ ਅੱਛੇ ਘਰ ਦੀ ਸੀ ਇੰਗਲੈਂਡ ਦੀ ਸੀ ਉਹ ਦੇਖਿਆ ਕਿ ਇੰਡੀਆ ਨਹੀਂ ਸੀ ਮਾਤਾ ਜੀ ਮਾਤਾ ਜੀ ਇਹ ਕਿਸ਼ਤ ਦਾ ਰਾਤ ਹੋਬਸਨਾ ਇੱਕ ਜਿਹੀ ਜ਼ਮੀਨ ਜਾਇਦਾਦ ਹਟ ਹੋ ਕੇ ਉਹ ਖੋਣਾ ਚਾਹੁੰਦਾ ਤੁਹਾਡੇ ਕੋਲ ਤੁਹਾਡਾ ਤੁਹਾਡੇ ਜਿਆਦਾ ਤੇ ਕਬਜ਼ਾ ਕਰਨਾ ਚਾਹੁੰਦਾ ਨਹੀਂ ਉਹ ਹਾਂ ਕੰਦਾ ਮੈਨੂੰ ਮੈਂ ਦੇ ਦੇ ਮੈਨੂੰ ਮਨੂੰ ਮੈਨੂੰ ਆਪਣੇ ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ ਮੈਂ ਕਹਾਂ ਮੈਂ ਤੇ ਉਹਨੂੰ ਛੋਟਿਆਂ ਨੂੰ ਵੀ ਤੇ ਦੇਣਾ ਨਾ ਤੁਸੀਂ ਆਪਚ ਆਰਾਮ ਨਾਲ ਲਗੋ ਉਹ ਉਹਨੂੰ ਹੈਗਾ ਮੈਨੂੰ ਇੱਕ ਵਾਰੀ ਮੈਂ ਹੜੱਪ ਲਾਵਾਂ ਬਸ ਮਤਲਬ ਜੀ ਤੁਸੀਂ ਅਮਰੀਕਨ ਐ ਹੋਰੇ ਅਮਰੀਕਨ ਅਰੇ ਜ਼ਿੰਦਗੀ ਚ ਨਹੀਂ ਗਿਆ ਕਦੀ ਅਮਰੀਕਾ ਪਤਾ ਹੀ ਨਹੀਂ ਰਾਤ ਮਸਲਾ ਆ ਉੱਤੀ ਹੋਇਆ ਸੀ ਕਦੋਂ ਤੁਹਾਡੇ ਕੋਲ ਹਾਂ ਰਾਤੀ ਸੀ ਨਾ ਇਹ ਰਾਤ ਲਈ ਇਹਦਾ ਮਾਫੀ ਨਾਮਾ ਹੜਾ ਰਾਤੀ ਹੈ ਅਸੀਂ ਸਾਰੇ ਬੈਠੇ ਅਸੀਂ ਮੇਰੇ ਮਾਤਾ ਜੀ ਤਾਂ ਦਿਖਾ ਦਿਓ ਅੱਛਾ ਅੱਜ ਫੜ ਕੇ ਦਿਖਾ ਦਿਓ ਸਾਲਾ ਦਿਖਾ ਦਿਓ ਰਾਤੀ ਕੀ ਹੋਇਆ ਜੀ ਆ ਦੱਸੋ ਰਾਤੀ ਦੱਸਣੀ ਰਾਤੀ ਹਮ ਅਸੀਂ ਨਾ ਆਪਣੇ ਮੈਂ ਮਾਇਕੇ ਆ ਤੇ ਮਾਇਕੇ ਤੋਂ ਨਾ ਕਿੰਨੇ ਸਖਸ਼ ਸੀਗੇ ਇਹ ਦੱਸਣੀ ਤੁਹਾਨੂੰ ਮਾਇਕੇ ਅਸੀਂ ਸਾਡੇ 1.5 ਥਾਣਾ ਤੋਂ ਨਾ ਸਿਖਾਈ ਰਹੀ ਸੀ ਤੇ ਦਰਵਾਜ਼ਾ ਮਾਨਸੀ ਤੇ ਦਰਵਾਜ਼ਾ ਖੋਲੇ ਇੱਕਦਮ ਅੰਦਰ ਤੇ ਦੋ ਨਾਲ ਉਹ ਐਡੇ ਗਨਮੈਂ ਇਚੇ ਨਾਲ ਹੀ ਖੜੇ ਆਦੇ ਤੇ ਆਓ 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 ਉਹ ਕੰਦੇ ਆਪਨਾ ਤੁਸੀਂ ਕਿਸ ਤਰ੍ਹਾਂ ਆਇਓ ਕਿਸਾਨੀ ਅਸੀਂ ਐਨੇ ਗਨਮੈਨ ਦੀ ਉਹ ਲਿੱਤੀ ਪਿਸਟਲ ਤੇ ਅਸੀਂ ਕਹਾ ਸਾਰਿਆਂ ਸੇ ਡਰ ਗਏ ਸਾਰਿਆਂ ਨੇ ਕਿਹਾ ਕਿ ਚਲੋ ਬਾਹਰ ਚਲੋ ਤੁਸੀਂ ਇੱਥੇ ਕਿਸਨਾ ਬਿਨਾ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ ਸਾਰਿਆਂ ਨੇ ਪੁੱਛਿਆ ਨੂੰ ਤੁਸੀਂ ਕਿਸਨਾ ਬਿਨਾ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸਾ ਬਾਹਰ ਨਿਕਲੋ ਬਾਹਰ ਨਿਕਲੋ ਤੇ ਸਾਨੂੰ ਤੇ ਆਪਸ 'ਚ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੋਲੀ ਨਾਲ ਕੋਈ ਮਾਰ ਦੋਵੇ ਫੇਰ ਬਾਹਰ ਜਾ ਕੇ ਇਹਨਾਂ ਦਾ ਬਚ ਹੋਇਆ ਪੇਰੇ ਨੇ ਉਥੇ ਲੈ ਗਏ ਪੁਲਿਸ ਆਈ ਪੁਲਿਸ ਫਿਰ ਇਹਨਾਂ ਨੂੰ ਉਥੇ ਲੈ ਗਏ ਕਿਹਾ ਕੀ ਤੁਹਾਨੂੰ ਆ ਕੇ ਕੀ ਕਿਹਾ ਮੈਨੂੰ ਆ ਕੇ ਆਇਆ ਕਿ ਬਸ ਉਹ ਤੁਸੀਂ ਦੋ ਪੇਪਰ ਸਾਈਨ ਨਹੀਂ ਨਾ ਕੀਤਾ ਤੇ ਸਾਈਨ ਕਰੋ ਸਾਈਨ ਕਰੋ ਚੱਕਾਂ ਤੇ ਦਿਓ ਜਿਹੜੇ ਚੈੱਕ ਸਾਈਨ ਕਰਨੇ ਦੱਸ ਦਿਆ ਸੀ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਤੁਮ ਕੀ ਬੰਦੂ ਦਿਖਾ ਹਾਂਜੀ ਹਾਂਜੀ ਉਹ ਵੀ ਕੀਤਾ ਇਹਨੇ ਬੰਦੂ ਕੋ ਉਹਦੀ ਜੋ ਹੌਲੀ ਗਨ ਮੈਂ ਦੀ ਹਾਂਜੀ ਉਹਦੇ ਕੋਲ ਕਿੰਨੇ ਜਣੇ ਆਏ ਸਿਰ ਤੇ ਗੜਦੋ ਗਨਮੈਨ ਸੀ ਇੱਕ ਪ੍ਰੈਸ ਰਿਪੋਰਟਰ ਸੀ ਇੱਕ ਡਰਾਈਵਰ ਸੀ ਤੇ ਇੱਕ ਸਮਝੋ ਆਪਸੀ ਪ੍ਰੈਸ ਰਿਪੋਰਟਰ ਦਾ ਕਿੰਨਾ ਟਿਕਾਣਾ ਮਸਲਾ ਕਿੱਥੇ ਹੋ ਰਿਹਾ ਹੈ ਇਹ ਪਟੇਲ ਚੋਂ ਪ੍ਰੈਸ ਰਿਪੋਰਟਰ ਦਾ ਕੀ ਰੋਲ ਸੀ ਉਹਨੇ ਵੀ ਕੁਝ ਕੀਤਾ ਪਟੇਲ ਨਾ ਨਾ ਪਟੇ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ੍ਰੈਸ ਰਿਪੋਰਟਰ ਹੋਏਗਾ ਉਹ ਤੇ ਮੈਂ ਕਈ ਵਾਰੀ ਘਰ ਦੇਖਿਆ ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਕਈ ਵਾਰੀ ਅੰਦਰ ਬਾਹਰ ਜਾਉ ਤੇ ਹੁੰਦਾ ਸੀ ਉੱਥੇ ਇਨਾਮਾ ਨਾਮਾ ਜੀ ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਤਾ ਨੂੰ ਮੈਨੂੰ ਕੋਈ ਦਵਾਈਆਂ ਪਾਈ ਜਾਂਦੀ ਹੈ ਜਿਸ ਕਰਕੇ ਮੈਂ ਡਿਪਰੈਸ਼ਨ ਹੈ ਬੱਚੇ ਦਵਾਈਆਂ ਸਿਰਫ ਪਟਿਆਲਾ ਹਸਪੀਟਲ ਵਾਲਿਆਂ ਨੇ ਜੜੀਆਂ ਦਿੱਤੀਆਂ ਸੀ ਉਹ ਹੀ ਹਨ ਨੂੰ ਕਹਿੰਦੀ ਸਮਾਂ ਉਹ ਹੀ ਕਹਿੰਦੀਆਂ ਸੀ ਮਾਤਰਾ ਨਹੀਂ ਦਾ ਵਿਗ੍ਰਹਿ ਵੇਖਿਆ ਜਿਨ੍ਹਾਂ ਨੂੰ ਮੈਂ ਪੁੱਛਦਾ ਜੈ ਮਾਤਾ ਦੇ ਜੈ ਮਾਤਾ ਦੀ ਕਿਹੜੀ ਮਾਤਰਾ ਨਹੀਂ ਪੁੱਛਦਾ ਕੁਝ ਵਿਗ੍ਰਹਿ ਵਗੈਰਾ ਕਦੀ ਜੈ ਮਾਤਾ ਦੀ ਤਾਂ ਮਾਤਾ ਸ਼ੇਰਾ ਮੈਂ ਨੂੰ ਤੇ ਇਹਦੇ ਕਮਰੇ ਤੇ ਸ਼ੇਰ ਨਹੀਂ ਵਾਲੀ ਮਾਤਾ ਜੀ ਕਹਿੰਦਾ ਇਹ ਬਤਿਆ ਨਹੀਂ ਇਹ ਜੀ ਕੀ ਪਤਾ ਕੜੀ ਮਾਤਾ ਹੈ ਲੇਕਿਨ ਮੈਂ ਇਹਦੇ ਕਮਰੇ ਚ ਕਦੀ ਅੱਜ ਤੱਕ ਪੈਰ ਨਹੀਂ ਪਾਇਆ ਮੈਨੂੰ ਮੈਨੂੰ ਕਹਿੰ ਪਰ ਇਹ ਤੋ ਚੇਨ ਨੂੰ ਹੱਥ ਲਾएंगे ਉਹ ਸ਼ੁੱਧਾ-ਸ਼ੁੱਧੰਦਾ ਸੀ ਬਾਤ ਮਤਲਬ ਕਿ ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਹੈ ਹਾਂਜੀ ਹਾਂਜੀ ਮਾਰਦਾ ਕੁੱਟਦਾ ਹੈ ਪਰ ਦੂਜੇ ਭਗਵਾਨਾਂ ਮਾਂ ਤਨ ਮਾਰਦੇ ਬੱਸ ਐ ਹੋਈ ਨਾ ਜੈ ਮਾਤਾ ਦੀ ਜੈ ਮਾਤਾ ਹਾਂ ਉਹ ਉਹ ਛੋਟੇ-ਛੋਟੇ ਜਿਹੜੇ ਲੋਕੀ ਉਹ ਖਾਣ ਆਉਂਦੇ ਆ ਜਿਹੜੇ ਮਤਲਬ ਪੂੜੀਆਂ ਪਾੜੀਆਂ ਉਹਨਾਂ ਦੇ ਤਾਂ ਸਭ ਦੇ ਪੈਰੀ ਹਥ ਲਾਂਦਾ ਤੇ ਮੈਨੂੰ ਉਹਦੇ ਡੈਂ ਡੈਂ ਕਹਿੰਦਾ ਉਹ ਛੋਟੇ-ਛੋਟੀਆਂ ਉਹ ਕੱਚਕਾਨੀਆਂ ਨਾ ਜੜੀਆਂ ਉਹਨਾਂ ਕੋਲੋਂ ਕਹਿੰਦਾ ਮੈਂ ਕਹ ਤੂੰ کا کے اننی بڑی اننی زور دی ناگیا تا 4 ਵਜੇ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਨੇ ਆ ਤੂੰ ਮੂੰਹ ਚ ਕੀ ਆ ਕੰਦਾ ਜੋ ਮੇਕੋ ਮਾਤਾ ਰਾਣੀ ਦਾ ਨਾਮ ਨਹੀਂ ਲੈਣੇ ਦਿੱਤੇ ਬੋ ਲੋ ਕੋਣ ਹੈ سوری ਦੁਨੀਆ ਜੜੀ ਵੀ ਉਤੇ ਪੂਰੀ ਡੈਨ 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 ਉਹ ਮੇਕੋ ਵੀਡੀਓ ਵੀ ਗੀਸੀ ਪਤਾ ਨਹੀਂ ਹੋ ਕਿ ਸੰ ਡਿਲੀਟ ਹੋ ਗਈ ਮੇਰੇ ਮਨ ਦੇ ਕੀ ਲੱਗਦਾ ਹੈ ਇਸਨੂੰ ਕਿਉਂ ਕਰਨਾ ਚਾਹੁੰਦਾ ਇਹਨਾਂ ਪੈਸਾ ਫੇਮਸ ਹੋਣਾ ਚਾਹੁੰਦਾ ਹੈ ਬਸ ਜਿਸ ਤਰ੍ਹਾਂ ਮੈਂ ਰਾਜ ਚੰਡੀਗੜ੍ਹ ਚ ਕਰਕੇ ਆਇਆ ਲੇਕਿਨ ਚੰਡੀਗੜ੍ਹ ਦਾ ਰਾਜ ਕੀ ਕੀਤਾ ਉਹ ਦੱਸੋ ਚੰਡੀਗੜ੍ਹ ਮੈਂ ਕਹਿੰਦਾ ਚੰਡੀਗੜ੍ਹ ਦੇ ਨਾਲ ਕੰਦਾ ਮੈਂ ਚੰਡੀਗੜ੍ਹ ਤੇ ਰਾਜ ਕੀਤਾ ਰਾਜਾ ਸੀ ਮੈਂ ਚੰਡੀਗੜ੍ਹ ਦਾ ਤੇ ਮੈਂ ਕਿਹਾ ਆਇਆ ਤੇ ਤੂੰ ਤੂੰ ਭੁੱਖਾ ਹੋ ਕੇ ਸੀ 10000 ਰੁਪਏ ਮੈਂ ਤੇ ਉਮਰ ਕਿੰਨੀ ਹੈ ਜਨਮ ਦੇ ਹਾਂ ਇਹਦਾ 5 12 1981 ਇਹਨੇ ਕਿ ਆਪਣਾ ਫੇਕ ਆਈਡੀ ਕਾਰਡ ਆਧਾਰ ਕਾਰਡ ਬਣਾਇਆ ਜਿਸ ਦੇ ਵਿੱਚ 2000 ਦਾ ਬਰਥ ਰੱਖਿਆ ਤੇ ਕਹਿੰਦਾ ਹੈ ਕਿ ਮੈਂ ਮੇਰਾ ਵਿਆਹ ਹੋਣਾ ਹੈ ਮੈਂ 4 ਸਾਲ ਤੋਂ ਕੁੜੀ ਨੂੰ ਹੱਥ ਨਹੀਂ ਲਾਇਆ ਪਰ ਇੱਕ ਪਾਸੇ ਕਹਿੰਦਾ ਮੇਰਾ ਵਿਆਹ ਨਹੀਂ ਹੋਇਆ ਪਰ ਦੂਸਰੇ ਪਾਸੇ ਇਹਦਾ ਵਿਆਹ ਵੀ ਹੋਇਆ ਹੋਇਆ ਹੈ ਇਹਦਾ ਵਿਆਹ 2010 ਚ ਹੋਇਆ ਸੀਗਾ ਆਹ 7 ਸਾਲ 2017 ਦੇ ਵਿੱਚ ਆਦੀ ਵਾਈਫ ਗਈ ਸੀ ਤੇ ਉਹ ਵੀ ਦੁਖੀ ਹੋ ਕੇ ਗਈ ਸੀ ਕਿਉਂਕਿ ਆਮ ਉਹਦਾ ਵੀ ਸਾਰਾ ਪੈਸਾ ਇਹਨੇ ਖਾ ਕੇ ਛੱਡਿਆ ਉਹਦਾ ਵੀ ਸਾਰਾ ਪੈਸਾ ਭਾਰਤ ਤੋਂ ਬਾਹਰ ਕਿਤੇ ਗਿਆ ਕਿਤੇ ਵੀ ਕਦੇ ਨਹੀਂ ਗਿਆ ਕਦੇ ਨਹੀਂ ਗਿਆ ਸਵਾ ਸਾਲ ਜਿਹੜੇ ਸਾਥੇ ਕਿਤੇ ਨਹੀਂ ਗਿਆ ਆਦੀ ਫੈਮਿਲੀ ਚਲੀ ਗਈ ਫੈਮਿਲੀ ਕਿਹਦੇ ਦੀ ਰਹਿਆ ਨਾਮ ਦਿੱਖੂ ਆ ਗਿਆ ਇਹਨੇ ਆਪੇ ਬਣਾਇਆ ਤਾਂ ਮੈਂ ਥੋੜਾ ਪਾਇਆ ਦਾ ਨਾਮ ਆ ਜਾ ਠੀਕ ਹੈ ਬਾਕੀ ਨਵਾਂ ਧਾਰਕ ਉਹ ਆ ਗਿਆ ਉਹ ਆ ਰਿਹਾ ਆਧਵਾਨਾ ਦੀਆਂ ਵੇਦੀਆਂ ਕਰ ਰਿਹਾ ਹੈ ਗਲਤ ਕਰ ਰਿਹਾ ਸਾਰੋ ਤਸਕਾਰ ਵੀ ਬੋਲਦਾ ਉਹ ਭਗਵਾਨ ਵੀ ਸੁਣੂ ਨੂੰ ਭਗਵਾਨ ਸ਼ਿਵ ਜੀ ਨੂੰ ਮੈਂ ਉਹਨਾਂ ਦਾ ਬੋਦਾ ਫੜ ਕੇ ਆ ਕਰਾਂਗਾ ਸਾਰਿਆਂ ਨੂੰ ਹਾਂਜੀ ਤੇ ਮੈਂ ਕਹਿੰਦੀ ਮਗਰ ਹਾਇ ਭਗਵਾਨ ਜੀ ਮਾਫ ਕਰ ਮੈਨੂੰ ਮਾ ਮਾ ਜਿਹੜਾ ਇੱਕ ਨਮਾਧਾਰਗੜ ਬਣਾਇਆ ਗਿਆ 2015 ਦੀ ਜਾਣਕਾਰੀ ਕੀ ਤੁਹਾਨੂੰ ਮੈਨੂੰ ਨਹੀਂ ਪਤਾ ਮਾ ਜੀ ਤੁਹਾਨੂੰ ਪਤਾ ਨਹੀਂ ਆ ਪੰਜਾਬੀ ਸਾਹਮਣੇ ਆਉਂਦੀ ਹੈ ਮਾਨੂੰ ਕਿੰਨਾ ਦੁੱਖ ਹੁੰਦਾ ਹੈ ਮੈਨੂੰ ਪਤਾ ਕੀ ਹੈ ਮੈਂ ਤੇ ਤੁਹਾਡਾ ਜਿਹੜਾ ਤਰੀਕਾ ਜਿੱਦਾਂ ਮੈਂ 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 ਐਸੇ ਕਰਕੇ ਮਤਲਬ ਕਿ ਕਲਪਨੀ ਨਹੀਂ ਕਿ ਮੈਂ ਚੱਲ ਅਬ ਬੱਚਾ ਮੈਨੂੰ 4 ਸਾਲ ਤੋਂ ਬਿਨਾਂ ਸੁੱਕ ਸੁੱਕ ਕੇ ਲਿੱਤਾ ਸੀ ਨੰਗੇ ਪੈਰੀ ਮੈਂ ਮੌਤਾਂ ਤੇ ਗਈ ਸੀ ਮੈਨੂੰ ਲੈਣ ਵਸਤੇ ਨਾ ਗਿਆ ਬੰਦਾ ਬਾਤ ਅੱਛਾ ਅੱਛਾ ਮਾਤਾ ਜੀ ਤੁਸੀਂ دیر ਛੋਟਾ ਨਾ ਕਰੋ ਮਾਤਾ ਜੀ ਪਾਣੀ ਦੇ ਦਿਓ ਪਾਣੀ ਦੇ ਮਾਤਾ ਜੀ ਸਾਜਣ ਦੇ ਮੇਰੇ ਛੋਟੇ ਬੇਟੇ ਨੂੰ ਬੜਾ que ela anda, botam que eu não andei é que não é que é? Que é tu? teu a culpa é do chote, é o que eu falo. que eu o não abro o não não isso, não isso, não Não ਪ੍ਰਸ਼ਾਸਨ ਕੋ ਮਤਲਬ ਇਹ ਕਹਿ ਰਿਹਾ ਕਿ ਮੇਰੇ ਕੋ 500 ਕਰੋੜ ਰੁਪਏ ਤੋਂ ਉੱਤੇ ਬੈਠਾ ਹੈ ਕਿ ਐਦਾ ਦੀ ਕੋਈ ਗੱਲਬਾਤ ਹੈ ਜੇ ਕੋਈ 500 ਕਰੋੜ ਹੋਵੇ ਤਾਂ ਫਿਰ ਮੇਰੇ ਕੋ ਰਾਤੀ ਕਿਉਂ ਆਵੇ ਲੈ ਮਸਤੇ ਮਤਲਬ ਕਿ ਜਿਹੜੀ ਵੀਡੀਓ ਜਿਹੜੀ ਹੈ ਵਾਇਰਲ ਹੋ ਗਈ ਹੈ ਜਿਹਦੇ ਵਿੱਚ ਉਹ ਬੜੀ ਮੰਮਾ ਜਿਹੜੇ ਨੇ ਉਹ ਕਹਿੰਦੇ ਵੀ ਇਹ ਕਿ ਸਾਰਾ ਪੈਸਾ ਜਿਹੜਾ ਹੈ ਉਹ ਰਾਜੇ ਦਾ ਹੈ ਤੇ ਉਹ ਮੈਡਮ ਐਫਸੀ ਦਾ ਜਿਹੜਾ ਕੋਣਾ ਬੜੀ ਮੰਮਾ ਕੌਣ ਬੜੀ ਮੰਮਾ ਕੌਣ ਬੜੀ ਮੰਮਾ ਮੇਰੀ ਜਠਾਨੀ ਹੈ ਉਹ ਮੇਰੀ ਜਠਾਨੀ ਹੈ ਉਹਨਾਂ ਦੇ ਹਸਬੰਡ ਦੀ ਡੈਥ 1990 ਚ ਹੋਈ ਸੀ ਉਦੋਂ ਉਹਨਾਂ ਦੀਆਂ ਬੇਟੀਆਂ ਛੋਟੀਆਂ ਉਦੋਂ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ ਮਾਭੀ ਸਾਡੇ ਨਾਲ ਮਤ ਫਿਰ ਮੇਰੇ ਹਸਬੰਦ ਨੇ ਪੜਾਇਆ ਲਿਖਾਇਆ ਵਿਆਹ ਕੀਤਾ ਸਭ ਕੁਝ ਕੀਤਾ ਤੇ ਹੁਣ ਉਹ ਇਸ ਵਾਲੇ ਘਰ ਹੋ ਗਿਆ ਤੇ ਉਹਨਾਂ ਨੂੰ ਲੋਕ ਦੀ ਗੱਲ ਕਰ ਰਹੇ ਹੋ ਤੁਹਾਡੇ ਨਾਲ ਬੋਲ ਰਹੇ ਹਾਂ ਪਰ ਉਹ ਉਹਨਾਂ ਨੂੰ ਜੋ ਗੋ ਕਹਿਣਗੇ ਉਹ ਤਾਂ ਦੁਰਵੀ ਨਹੀਂ ਸਕਦੇ ਉਹ ਤੇ ਬਾਥੂ ਵੀ ਬੁੱਕ ਨਾ ਜਾਂਦੇ ਉਹਨਾਂ ਮੈਨੂੰ ਜਾਣਦੇ ਨੇ ਸਾਰੇ ਦੇ ਕੋਲ ਅੰਜੇ ਆ ਬਹੁਤ ਜ਼ਿਆਦਾ ਤਾਂ ਲੱਗਦਾ ਉਹਨਾਂ ਨੂੰ ਤੁਮਕਾਇਆ ਗਿਆ ਜੋ ਉਹਦੇ ਸਾਥ ਹਾਂ ਜੋ ਉਹਨਾਂ ਨੂੰ ਇਹਨੇ ਜੋ ਗਿਆ ਉਹਨਾਂ ਨੇ ਗਿਆ ਤੋਣਾ ਕੋਈ ਜ਼ਿਆਦਾ ਹੀ ਮੰਗ ਕਰਦੇ ਹਾਂ ਨਹੀਂ ਕਿ ਮੰਗ ਮਤਲਬ ਇਹ ਮਿਲਿਆ ਨੂੰ ਸਮਝ ਆਵੇ ਅਕਲ ਆਵੇ ਆਪਣਾ ਜੋ ਹੈ ਬੇਫਜ਼ੂਲ ਦੀਆਂ ਕਰਦਾ ਪਿਆ ਨਾ ਕਰਨ ਸੀਗਾ ਹੈ ਦੀ ਬਰਬਾਦੀ ਕਰ ਰਿਹਾ ਨਾ ਕਰੇ بس ਅਖਰ ਮਾਤਾ ਇੱਕ ਹੋਰ ਸਵਾਲ ਹੈ ਜਿਸ ਤਰੀਕੇ ਨਾਲ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਪਰਮਾਤਮਾ ਬੱਲੇ ਮੰਨ ਸਬਰ ਨੂੰ ਹੀ ਪਰਮਾਤਮਾ ਨੂੰ ਮੰਨ ਰਿਹਾ ਪਰ ਪਰਮਾਤਮਾ ਨੂੰ ਗਾਲ੍ਹਾਂ ਕੱਢ ਰਿਹਾ ਇਹਨੂੰ ਕਿਵੇਂ ਵੇਖੋ ਉਹ ਸਿਰਫ ਜੈ ਮਾਤਾ ਦੀ ਨੂੰ ਮੰਨਦਾ ਹੈ ਜੈ ਮਾਤਾ ਹੀ ਕੌਣ ਹੈ ਕਿਉਂਕਿ ਜੜੀਆਂ ਵੀ ਸ਼ੇਰ ਜੈ ਮਾਤਾ ਮਤਲਬ ਮਾਤਾ ਵੈਸ਼ਨੋ ਦੇਵੀ ਨਹੀਂ ਪਰ ਉਹ ਕਹਿੰਦਾ ਮੈਂ ਹਰ ਭਗਵਾਨ ਦੀ ਮਾਤਾ ਨੂੰ ਜੈ ਮਾਤਾ ਦੀ ਕਹਿੰਦਾ ਹਰ ਪ੍ਰਮਾਤਮਾ ਜਿਹੜਾ ਵੀ ਜਵਨਿਆ ਬੰਦਾ ਪਤਾ ਕਿ ਮੈਂ ਵੀਡੀਓ ਨਹੀਂ ਨਹੀਂ ਦੇਖਦੀ ਕਹਿੰਗੀ ਮੈਂ ਜਿਹੜਾ ਜੰਨਾ ਚਾਹੁੰਦੇ ਹੋ ਮੈਂ ਅਪੀਲ ਕਰਨਾ ਚਾਹੁੰਦੀ ਹਾਂ ਮੇਰੀ ਆਏ ਦਿੱਤਾ ਜਾਵੇ ਮੈਨੂੰ ਬਸ ਇੱਥੇ